ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਡੇਰਾ ਇੱਕ ਸੌ ਅੱਠ ਸੰਤ ਬਾਬਾ ਗੋਬਿੰਦ ਦਾਸ ਜੀ, ਇੱਕ ਸੌ ਅੱਠ ਸੰਤ ਬਾਬਾ ਗੰਗਾ ਦਾਸ ਜੀ, ਇੱਕ ਸੌ ਅੱਠ ਸੰਤ ਬਾਬਾ ਜੋਤੀ ਸ਼ਾਹ ਜੀ, ਪਿੰਡ ਸੁਦਾਣਾ ਹਲਟੀ ਵਿਖੇ ਸੰਤ ਬਾਬਾ ਗੰਗਾ ਦਾਸ ਜੀ ਦਾ ਸਾਲਾਨਾ ਬਰਸੀ ਸਮਾਗਮ ਬਹੁਤ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਤੇਰਾਂ ਅਗਸਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤੇ, ਪੰਦਰਾਂ ਅਗਸਤ ਨੂੰ ਭੋਗ ਪਾਏ ਗਏ। ਪੰਦਰਾਂ ਅਗਸਤ ਨੂੰ ਸੰਪਟ ਪਾਠ ਸਮੇਤ ਜਪਜੀ ਸਾਹਿਬ ਆਰੰਭ ਕੀਤੇ, ਤੇਈ ਅਗਸਤ ਨੂੰ ਭੋਗ ਪਾਏ ਗਏ। ਬਾਈ ਅਗਸਤ ਨੂੰ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਰਸਮ ਕੀਤੀ ਗਈ। ਤੇਈ ਅਗਸਤ ਨੂੰ ਵੱਖ-ਵੱਖ ਕੀਰਤਨੀ ਜਥਿਆਂ ਅਤੇ ਕਲਾਕਾਰਾਂ ਨੇ ਹਾਜ਼ਰੀਆਂ ਲਗਾਈਆਂ। ਇਸ ਸਮਾਗਮ ਵਿੱਚ ਸੰਤ ਬਾਬਾ ਗੁਰਭੇਜ ਸਿੰਘ ਜੀ ਪਿੰਡ ਬੂਲੇ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ, ਅਤੁੱਟ ਲੰਗਰ ਵਰਤਾਏ ਗਏ। ਪ੍ਰਬੰਧਕਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਮੁੱਖ ਸੇਵਾਦਾਰ ਸਦਾ ਸਿੰਘ, ਬਾਬਾ ਜਸਵਿੰਦਰ ਸਿੰਘ ਅਤੇ ਸੇਵਾਦਾਰ ਸੁਦਾਗਰ ਸਿੰਘ ਪਿੰਡ ਈਸ਼ਾਪੁਰ ਜ਼ਿਲ੍ਹਾ ਸੰਗਰੂਰ ਵਾਲੇ, ਛਿੰਦਾ ਸਿੰਘ ਬਾਹੂਪੁਰ ਵਾਲੇ, ਛਿੰਦਾ ਬੰਗੜ, ਮਾਸਟਰ ਸੁੱਚਾ ਸਿੰਘ, ਸਟੇਜ ਸੈਕਟਰੀ ਸਤਨਾਮ ਸਿੰਘ, ਸਰਵਣ ਸਿੰਘ ਧੋਗੜੀ, ਹਰਦੇਵ ਸਿੰਘ ਜਮਾਲਪੁਰ, ਤਰਲੋਚਨ ਸਿੰਘ, ਸੰਦੀਪ ਸਿੰਘ, ਹਰਜੀਤ ਸਿੰਘ, ਓਂਕਾਰ ਸਿੰਘ ਆਦਿ ਅਤੇ ਹੋਰ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸੱਚਖੰਡ ਵਾਸੀ ਬਾਬਾ ਗੋਬਿੰਦ ਦਾਸ ਮਹਾਰਾਜ ਜੀ, ਜਿਨ੍ਹਾਂ ਦੇ ਚਰਨ ਸੇਵਕ ਇੱਕ ਸੌ ਅੱਠ ਸੰਤ ਬਾਬਾ ਗੰਗਾ ਦਾਸ ਜੀ, ਜਿਨ੍ਹਾਂ ਦੀ ਸਾਲਾਨਾ ਵਰਸੀ, ਚੌਵੀਵੀਂ ਵਰਸੀ ਅੱਜ ਬੜੀ ਧੂਮਧਾਮ ਉਹਨਾਂ ਦੇ ਸਥਾਨ ਹਲਟੀ ਗੁਰਦੁਆਰਾ ਸਾਹਿਬ ਵਿਖੇ ਮਨਾਈ ਗਈ। ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ, ਬੜੀਆਂ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹਨ। ਤੇ ਸਾਧ ਸੰਗਤ ਜੀ, ਉਹ ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੋ ਸਾਰੀਆਂ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਬਾਬਾ ਜੀ ਦੇ ਮੇਲੇ ਵਿੱਚ ਪਹੁੰਚ ਕੇ ਗੁਰਬਾਣੀ ਦੇ ਕੀਰਤਨ ਕੀਤੇ। ਸੰਪਟ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਜੋ ਪੰਦਰਾਂ ਤਰੀਕ ਨੂੰ ਆਰੰਭ ਕੀਤੇ ਗਏ ਸਨ। ਅੱਜ ਤੇਈ ਅਗਸਤ ਨੂੰ ਭੋਗ ਪਾਏ ਗਏ ਹਨ। ਸਾਰੀਆਂ ਸੰਗਤਾਂ ਬਹੁਤ ਹੀ ਧੂਮਧਾਮ ਨਾਲ ਪਹੁੰਚੀਆਂ ਤੇ ਗੁਰਬਾਣੀ ਸਰਵਣ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਇਹ ਸਥਾਨ ਬਾਬਾ ਗੋਬਿੰਦ ਦਾਸ ਮਹਾਰਾਜ, ਬਾਬਾ ਗੰਗਾ ਦਾਸ ਮਹਾਰਾਜ, ਬਾਬਾ ਜੋਤੀ ਸ਼ਾਹ ਜੀ ਦਾ ਹੈ। ਅੱਜ ਤੇਈ ਅਗਸਤ ਬਾਬਾ ਗੰਗਾ ਦਾਸ ਮਹਾਰਾਜ ਉਹਨਾਂ ਦੀ ਬਰਸੀ ਮਨਾਈ ਗਈ, ਜਿਸ ਦੇ ਸੰਬੰਧ ਵਿੱਚ ਤੇਰਾਂ ਤਰੀਕ ਨੂੰ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਸੀ, ਪੰਦਰਾਂ ਨੂੰ ਭੋਗ ਪਾ ਕੇ ਪੰਦਰਾਂ ਤਰੀਕ ਨੂੰ ਸੰਪਟ ਸ਼੍ਰੀ ਅਖੰਡ ਪਾਠ ਸਾਹਿਬ ਜਪੁਜੀ ਸਾਹਿਬ ਸਮੇਤ ਆਰੰਭ ਕਰਕੇ ਸੰਗਤਾਂ ਨੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਨੌ ਦਿਨ ਸੇਵਾ ਕੀਤੀ, ਮਨ ਕਰਕੇ, ਤਨ ਕਰਕੇ, ਧਨ ਕਰਕੇ। ਅੱਜ ਸੰਗਤਾਂ ਹੁੰਮ ਹੁਮਾ ਕੇ ਬਾਬਾ ਜੀ ਦੇ ਸਥਾਨ ਤੇ ਪਹੁੰਚੀਆਂ ਤੇ ਭੋਗ ਤੋਂ ਉਪਰੰਤ ਹਰਜਸ ਕੀਰਤਨ ਆਰੰਭ ਹੋਏ, ਦੀਵਾਨ ਸਜਾਏ ਗਿਆ, ਜਿਸ ਰਾਗੀ, ਢਾਡੀ, ਕਵੀਸ਼ਰ ਉਹਨਾਂ ਨੇ ਆਪਣੀਆਂ ਹਾਜ਼ਰੀਆਂ ਭਰੀਆਂ। ਸੰਗਤਾਂ ਨੇ ਵੀ ਹਾਜ਼ਰੀਆਂ ਭਰੀਆਂ, ਬਾਣੀ ਨੂੰ ਸਰਵਣ ਕੀਤਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕੀਤਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।